ਘਟਨਾ ਹੈ ਲੁਧਿਆਣੇ ਦੇ ਲਾਗੇ ਇੱਕ ਪਿੰਡ ਦੀ, ਜਿੱਥੇ ਕਿ ਇੱਕ ਗੱਡੀਆਂ ਦਾ ਕਾਫਲਾ ਜੋ ਕਿ ਪਿੰਡ ਦੇ ਵੱਲ ਨੂੰ ਵਧ ਰਿਹਾ ਸੀ। ਉਸ ਗੱਡੀਆਂ ਦੇ ਕਾਫਲੇ ਦੇ ਵਿੱਚ ਅੱਗੇ ਪਿੱਛੇ 4-5 ਗੱਡੀਆਂ ਸੀ ਤੇ ਉਸ ਗੱਡੀਆਂ ਦੇ ਵਿੱਚ ਬੌਂਸਰ ਵੀ ਮੌਜੂਦ ਸੀ, ਜਿਵੇਂ ਕਿ ਕੋਈ ਬਹੁਤ ਵੱਡਾ ਬੰਦਾ ਉਸ ਪਿੰਡ ਦੇ ਵਿੱਚ ਆਇਆ ਹੋਵੇ। ਪਿੰਡ ਵਾਲੇ ਸਾਰੇ ਹੈਰਾਨ ਪਰੇਸ਼ਾਨ ਕਿ ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਜੋ ਕਿ ਆਪਣੇ ਪਿੰਡ ਵੱਲ ਨੂੰ ਧੂੜਾਂ ਉਠਾਉਂਦੀਆਂ ਹੋਈਆਂ ਕਿਉਂ ਆ ਰਹੀਆਂ ਨੇ, ਕੀ ਗੱਲ ਹੋ ਗਈ? ਸਾਰੇ ਲੋਕ ਸੋਚਣ ਦੇ ਲਈ ਮਜਬੂਰ ਹੋ ਗਏ ਸੀ ਕਿ ਆਖਰਕਾਰ ਹੁਣ ਇਹ ਗੱਡੀਆਂ ਆਪਣੇ ਪਿੰਡ ਵੱਲ ਨੂੰ ਕਿਉਂ ਆ ਰਹੀਆਂ ਨੇ। ਤੇ ਐਨੇ ਦੇ ਵਿੱਚ ਉਹ ਗੱਡੀ ਆ ਕੇ ਇੱਕ ਘਰ ਦੇ ਅੱਗੇ ਰੁਕਦੀ ਹੈ ਤੇ ਜਿਵੇਂ ਹੀ ਗੱਡੀ ਘਰ ਦੇ ਅੱਗੇ ਰੁਕਦੀ ਹੈ ਤਾਂ ਉਹ ਗੇਟ ਖੋਲ੍ਹਦੇ ਨੇ ਬੌਂਸਰ ਤੇ ਉਸ ਗੱਡੀ ਦੇ ਵਿੱਚੋਂ ਕੋਟ ਪੈਂਟ ਪਾਏ ਤੇ ਕਾਲੀਆਂ ਐਨਕਾਂ ਲਾ ਕੇ ਬਾਹਰ ਨਿਕਲਦਾ ਹੈ ਗੁਰਜੀਤ। ਘਰ ਦੇ ਵਿੱਚ ਸਾਹਮਣੇ ਵਿਹੜੇ ਦੇ ਵਿੱਚ ਬੈਠੇ ਹੋਏ ਗੁਰਜੀਤ ਦੇ ਮਾਤਾ-ਪਿਤਾ, ਜਿਵੇਂ ਉਹਨਾਂ ਦੀ ਨਜ਼ਰ ਗੁਰਜੀਤ ਦੇ ਉੱਪਰ ਪੈਂਦੀ ਹੈ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਜੀ ਹਾਂ ਦੋਸਤੋ, ਇਹ ਉਹੀ ਗੁਰਜੀਤ ਜੋ ਕਿ ਡੌਂਕੀ ਲਗਾਉਂਦਾ ਹੋਇਆ ਪਨਾਮਾ ਦੇ ਜੰਗਲਾਂ ਵਿੱਚ ਦੀ ਅਮਰੀਕਾ ਜਾ ਰਿਹਾ ਸੀ ਤੇ ਇਸ ਦੀ ਲਾਸ਼ ਮਿਲੀ ਸੀ। ਪਰਿਵਾਰ ਵਾਲਿਆਂ ਨੇ ਇਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਸੀ ਆਪਣੇ ਹੱਥੀਂ ਤੇ ਉਸ ਤੋਂ ਬਾਅਦ ਕੀ ਹੋਇਆ, ਇਸ ਦੀਆਂ ਅਸਥੀਆਂ ਵੀ ਵਿਸਰਜਨ ਕਰ ਆਏ ਸੀ ਬਿਆਸ ਦਰਿਆ ਦੇ ਵਿੱਚ। ਪਰ ਅੱਜ ਫੇਰ ਉਹ ਜਿਉਂਦਾ ਜਾਗਦਾ ਸਾਹਮਣੇ ਖੜਾ ਹੈ। ਗੁਰਜੀਤ ਦੇ ਮਾਤਾ-ਪਿਤਾ ਦੀਆਂ ਧਾਹਾਂ ਨਿਕਲ ਗਈਆਂ। ਆਪਣੇ ਪੁੱਤ ਨੂੰ ਸਾਹਮਣੇ ਜਿਉਂਦਾ ਦੇਖ ਕੇ ਉਹਨਾਂ ਨੂੰ ਇਹ ਕੋਈ ਸੁਪਨਾ ਲੱਗ ਰਿਹਾ ਸੀ। ਉਹਨਾਂ ਨੇ ਆਪਣੀਆਂ ਅੱਖਾਂ ਮਸਲੀਆਂ ਕਿ ਅਸੀਂ ਕਿਤੇ ਕੋਈ ਸੁਪਨਾ ਤਾਂ ਨਹੀਂ ਦੇਖ ਰਹੇ। ਪਰ ਉਸ ਤੋਂ ਬਾਅਦ ਗੁਰਜੀਤ ਬੋਲਿਆ ਕਿ ਬਾਪੂ, ਮੈਂ ਗੁਰਜੀਤ। ਜਿਵੇਂ ਉਹਨਾਂ ਨੇ ਗੱਲ ਸੁਣੀ ਤਾਂ ਉਹਨਾਂ ਨੇ ਭੱਜ ਕੇ ਗੁਰਜੀਤ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਉਸ ਤੋਂ ਬਾਅਦ ਧਾਹਾਂ ਮਾਰ ਕੇ ਰੋਣ ਲੱਗ ਗਏ ਉਸ ਦੇ ਮਾਤਾ-ਪਿਤਾ। ਉਸ ਦੇ ਮਾਤਾ-ਪਿਤਾ ਕਹਿਣ ਲੱਗੇ ਕਿ ਪੁੱਤ, ਸਾਡੀ ਤਾਂ ਦੁਨੀਆ ਹੀ ਉੱਜੜ ਗਈ ਸੀ ਜਦੋਂ ਤੇਰੀ ਲਾਸ਼ ਸਾਨੂੰ ਮਿਲੀ ਸੀ, ਪਰ ਇਹ ਚਮਤਕਾਰ ਕਿਵੇਂ ਹੋਇਆ ਜੋ ਤੂੰ ਅੱਜ ਸਾਡੇ ਸਾਹਮਣੇ ਖਲੋਤਾ ਹੈ? ਇਹ ਸਭ ਕੁਝ ਦੇਖ ਕੇ ਪਿੰਡ ਦੇ ਹੋਰ ਵੀ ਬਹੁਤ ਸਾਰੇ ਲੋਕ ਇਕੱਠੇ ਹੋ ਗਏ। ਪਿੰਡ ਵਾਲੇ ਲੋਕ ਇਹ ਕਹਿਣ ਲੱਗੇ ਕਿ ਗੁਰਜੀਤ ਨੂੰ ਤਾਂ ਅਸੀਂ ਆਪਣੇ ਹੱਥੀਂ ਅੰਤਿਮ ਸੰਸਕਾਰ ਕਰਕੇ ਆਂਦਾ ਸੀ, ਪਰ ਅੱਜ ਗੁਰਜੀਤ ਜਿਉਂਦਾ ਹੋ ਕੇ ਵਾਪਸ ਕਿਵੇਂ ਮੁੜਿਆ ਆ? ਲੋਕਾਂ ਦੇ ਮਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਵੀ ਉੱਠਣ ਲੱਗ ਗਏ ਕਿ ਕਈ ਵਾਰੀ ਇਹ ਵੀ ਹੁੰਦਾ ਹੈ ਕਿ ਲੋਕ ਪਲਾਸਟਿਕ ਸਰਜਰੀ ਕਰ ਲੈਂਦੇ ਨੇ ਅਤੇ ਉਹੋ ਜਿਹਾ ਚਿਹਰਾ, ਉਹੋ ਜਿਹਾ ਹਾਵ ਭਾਵ ਬਣਾ ਲੈਂਦੇ ਨੇ। ਪਿੰਡ ਵਾਲਿਆਂ ਨੂੰ ਯਕੀਨ ਨਹੀਂ ਹੋਇਆ ਕਿ ਗੁਰਜੀਤ ਵਾਪਸ ਕਿਵੇਂ ਆ ਸਕਦਾ ਹੈ ਤੇ ਗੁਰਜੀਤ ਬੋਲਿਆ ਕਿ ਨਹੀਂ, ਮੈਂ ਗੁਰਜੀਤ ਹੀ ਹਾਂ, ਮੈਂ ਪਨਾਮਾ ਦੇ ਜੰਗਲਾਂ ਦੇ ਵਿੱਚ ਡੌਂਕੀ ਲਗਾਉਣ ਦੇ ਲਈ ਗਿਆ ਸੀ, ਮੈਂ ਉਹੀ ਹਾਂ। ਪਰ ਪਿੰਡ ਵਾਲੇ ਕਹਿਣ ਲੱਗੇ ਤੇਰੀ ਤਾਂ ਲਾਸ਼ ਇੱਥੇ ਆਈ ਸੀ, ਤੇਰੇ ਕੱਪੜੇ, ਤੇਰੇ ਡਾਕੂਮੈਂਟ ਵੀ ਉਹਦੇ ਵਿੱਚ ਸੀ, ਪਰ ਫਿਰ ਵੀ ਤੂੰ ਜਿੰਦਾ ਹੋ ਕੇ ਵਾਪਸ ਕਿਵੇਂ ਆ ਗਿਆ? ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਪੂਰੀ ਘਟਨਾ ਦੇ ਪਿੱਛੇ ਕੀ ਸੱਚਾਈ ਹੈ, ਇਸ ਜਾਣਨ ਦੇ ਲਈ ਆਪਾਂ ਨੂੰ ਕਹਾਣੀ ਨੂੰ ਸ਼ੁਰੂ ਤੋਂ ਸੁਣਨਾ ਪਵੇਗਾ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ।
ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਇਹ ਘਟਨਾ ਹੈ ਲੁਧਿਆਣੇ ਦੀ, ਜਿੱਥੋਂ ਦੇ ਰਹਿਣ ਵਾਲੇ ਹਰਨਾਮ ਸਿੰਘ ਅਤੇ ਉਸ ਦੀ ਪਤਨੀ ਮਨਜੀਤ ਕੌਰ। ਹਰਨਾਮ ਸਿੰਘ ਜੋ ਕਿ ਖੇਤੀਬਾੜੀ ਕਰਦੇ ਹੁੰਦੇ ਸੀ ਅਤੇ ਖੇਤੀਬਾੜੀ ਦੇ ਨਾਲ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਉਹਨਾਂ ਕੋਲ ਪਿੰਡ ਦੇ ਵਿੱਚ ਮਾਤਰ 3 ਕਿੱਲੇ ਜ਼ਮੀਨ ਸੀ ਤੇ ਉਸ ਦੇ ਵਿੱਚ ਜੋ ਵੀ ਕੋਈ ਅਨਾਜ ਹੁੰਦਾ ਅਤੇ ਉਸ ਦੇ ਨਾਲ ਹੀ ਆਪਣੇ ਘਰ ਦਾ ਗੁਜ਼ਾਰਾ ਹੁੰਦਾ। ਉਹਨਾਂ ਦਾ ਇੱਕੋ ਇੱਕ ਬੇਟਾ ਜਿਸ ਦਾ ਨਾਮ ਗੁਰਜੀਤ, ਜੋ ਕਿ ਪੜ੍ਹਾਈ ਦੇ ਵਿੱਚ ਠੀਕ ਠਾਕ ਸੀ ਅਤੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਹੀ ਉਹ ਪੜ੍ਹਦਾ ਹੁੰਦਾ ਸੀ। ਪੜ੍ਹਾਈ ਦੇ ਵਿੱਚ ਜਿਵੇਂ ਆਪਣੇ ਬੱਚੇ ਐਵਰੇਜ ਹੁੰਦੇ ਨੇ, ਉਸੇ ਤਰੀਕੇ ਨਾਲ ਹੀ ਸੀ। ਨਾ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਗੁਰਜੀਤ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਬੱਚਾ ਸੀ, ਨਾ ਆਪਾਂ ਇਹ ਕਹਿ ਸਕਦੇ ਹਾਂ ਕਿ ਗੁਰਜੀਤ ਪੜ੍ਹਾਈ ਦੇ ਵਿੱਚ ਕਮਜ਼ੋਰ ਸੀ। ਉਹ ਇੱਕ ਨਾਰਮਲ ਬੱਚਾ ਸੀ, ਜਿਵੇਂ ਆਮ ਬੱਚੇ ਹੁੰਦੇ ਨੇ, ਨਾ ਪੜ੍ਹਾਈ ਦੇ ਵਿੱਚ ਜ਼ਿਆਦਾ ਵਧੀਆ ਤੇ ਨਾ ਪੜ੍ਹਾਈ ਦੇ ਵਿੱਚ ਜ਼ਿਆਦਾ ਮਾੜਾ। ਉਸ ਦੇ ਮਾਤਾ ਪਿਤਾ ਹਰਨਾਮ ਸਿੰਘ ਅਤੇ ਮਾਤਾ ਮਨਜੀਤ ਕੌਰ ਉਸ ਦੀਆਂ ਸਾਰੀਆਂ ਹੀ ਖੁਆਇਸ਼ਾਂ ਪੂਰੀਆਂ ਕਰਦੇ। ਉਹੀ ਚਾਹੁੰਦੇ ਕਿ ਅਸੀਂ ਤਾਂ ਜਿਵੇਂ ਦੇ ਹੈਗੇ ਆ ਹੈਗੇ ਆ, ਪਰ ਸਾਡਾ ਬੱਚਾ ਜੋ ਹੈ ਉਹ ਜ਼ਿੰਦਗੀ ਦੇ ਵਿੱਚ ਅਗਾਂਹ ਵਧੇ, ਉਹ ਕਾਮਯਾਬ ਹੋਵੇ। ਤਾਂ ਦੋਸਤੋ, 8ਵੀਂ ਜਮਾਤ ਦੇ ਵਿੱਚ ਪਹੁੰਚ ਗਿਆ। 8ਵੀਂ ਦੇ ਵਿੱਚ ਵੀ ਰਿਜ਼ਲਟ ਠੀਕ ਆਇਆ, ਵਧੀਆ, ਫਸਟ ਡਿਵੀਜ਼ਨ ਉਸਨੇ ਲੈ ਲਈ, ਫਸਟ ਡਿਵੀਜ਼ਨ ਦੇ ਨਾਲ ਪਾਸ ਹੋ ਗਿਆ। ਉਸ ਤੋਂ ਬਾਅਦ 9ਵੀਂ ਦੇ ਵਿੱਚ ਐਡਮਿਸ਼ਨ ਲੈ ਲਿਆ, ਪੜ੍ਹਾਈ ਦੇ ਵਿੱਚ ਐਵਰੇਜ ਹੀ ਸੀ ਅਤੇ ਉਸ ਤੋਂ ਬਾਅਦ 10ਵੀਂ ਵੀ ਕਰ ਲਈ ਅਤੇ ਪਹੁੰਚ ਜਾਂਦਾ ਹੈ 11ਵੀਂ ਕਲਾਸ ਅਤੇ ਉਸ ਤੋਂ ਬਾਅਦ 12ਵੀਂ। 12ਵੀਂ ਜਮਾਤ ਕਰਨ ਤੋਂ ਬਾਅਦ ਉਸ ਦੇ ਪਿਤਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਉਹ ਇੰਨੇ ਠੀਕ ਨਹੀਂ ਹੈਗੇ, ਇੱਥੇ ਨੌਕਰੀ ਮਿਲਦੀ ਉਸੇ ਨੂੰ ਹੈ ਜਿਹੜਾ ਪੜ੍ਹਾਈ ਦੇ ਵਿੱਚ ਪੂਰਾ ਹੁਸ਼ਿਆਰ ਹੋਵੇ, ਜਿਸ ਨੇ ਪੂਰੀਆਂ ਤਿਆਰੀਆਂ ਕੀਤੀਆਂ ਹੋਣ ਦੂਰ ਜਾ ਜਾ ਕੇ। ਤੁਹਾਨੂੰ ਪਤਾ ਹੀ ਹੈ ਕਿ ਨੌਕਰੀਆਂ ਤਾਂ ਮਿਲਦੀਆਂ ਨਹੀਂ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਨੌਕਰੀਆਂ ਨਹੀਂ ਮਿਲਦੀਆਂ, ਨੌਕਰੀਆਂ ਮਿਲਦੀਆਂ ਨੇ, ਪਰ ਉਹਦੇ ਵਾਸਤੇ ਬਹੁਤ ਕੁਝ ਪੜ੍ਹਨਾ ਪੈਂਦਾ, ਬਹੁਤ ਤਿਆਰੀ ਕਰਨੀ ਪੈਂਦੀ ਉਸ ਨਾਲ ਵੱਡੇ ਲੈਵਲ ਦੀ। ਪਰ ਇੰਨੀ ਤਿਆਰੀਆਂ ਆਪਣੇ ਬੱਚੇ ਕਰਦੇ ਨਹੀਂ। ਆਪਣੇ ਬੱਚੇ ਜੋ ਕਿ ਆਪਣੇ ਮਾਤਾ ਪਿਤਾ ਦੇ ਉੱਪਰ ਨਿਰਭਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਇਹੀ ਸੋਚਦੇ ਰਹਿੰਦੇ ਨੇ ਕਿ ਜੋ ਕੁਝ ਲੈ ਕੇ ਆਵੇ ਬਸ ਬਾਪੂ ਹੀ ਲੈ ਕੇ ਆਵੇ ਜਾਂ ਬੇਬੇ ਹੀ ਲੈ ਕੇ ਆਵੇ, ਅਸੀਂ ਸਾਨੂੰ ਨਾ ਕੁਝ ਕਰਨਾ ਪਵੇ। ਤਿਆਰੀਆਂ ਕਰਨੀਆਂ ਪੈਂਦੀਆਂ ਨੇ, ਪਰ ਆਪਣੇ ਬੱਚੇ ਤਿਆਰੀ ਨਹੀਂ ਕਰਦੇ ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਭੂਤ ਸਵਾਰ ਹੋਇਆ ਪਿਆ ਇਹਨਾਂ ਦਿਨਾਂ ਦੇ ਵਿੱਚ ਬਾਹਰ ਜਾਣ ਦਾ। ਹਰ ਇੱਕ ਬੱਚਾ ਇਹੀ ਚਾਹੁੰਦਾ ਹੈ ਕਿ ਮੈਂ 12ਵੀਂ ਕਰਾਂ ਤੇ ਜਲਦੀ ਜਲਦੀ ਮੈਂ ਆਈਲੈਟਸ ਦਾ ਪੇਪਰ ਦੇਵਾਂ, ਮੇਰੇ ਜਿੰਨੇ ਵੀ 7-8 ਬੈਂਡ ਜਿੰਨੇ ਵੀ ਆਉਂਦੇ ਨੇ ਓਨੇ ਆਉਣ ਤੇ ਮੈਂ ਕੈਨੇਡਾ ਚਲਾ ਜਾਵਾਂ। ਤੇ ਇਹੀ ਸੁਪਨਾ ਗੁਰਜੀਤ ਨੇ ਦੇਖ ਲਿਆ ਆਪਣੀ ਪੜ੍ਹਾਈ ਦੇ ਦੌਰਾਨ, ਕਿਉਂਕਿ ਪਿੰਡਾਂ ਦੇ ਵਿੱਚ ਆਪਣੇ ਮਾਹੌਲ ਹੀ ਇੱਦਾਂ ਦਾ ਬਣਿਆ ਹੋਇਆ ਹੈ। ਕਿਸੇ ਨੂੰ ਪੁੱਛ ਲਓ, ਹਰ ਇੱਕ ਘਰ ਦਾ ਕੋਈ ਨਾ ਕੋਈ ਜੀ ਬਾਹਰ ਗਿਆ ਹੋਇਆ ਹੈ ਤੇ ਉਸ ਪਿੰਡ ਦੇ ਵਿੱਚ ਵੀ ਹਰੇਕ ਘਰ ਦੇ ਵਿੱਚ ਇੱਕ ਇੱਕ ਜੀ ਸਾਰੇ ਹੀ ਬਾਹਰ ਗਏ ਹੋਏ ਨੇ। ਤੇ ਗੁਰਜੀਤ ਦੇ ਮਨ ਦੇ ਵਿੱਚ ਵੀ ਇਹੀ ਆ ਗਿਆ ਕਿ ਮੈਂ ਵੀ ਪੜ੍ਹ ਕੇ ਬਾਹਰ ਹੀ ਜਾਣਾ, ਬਾਹਰ ਜਾ ਕੇ ਚਾਹੇ ਆਪਾਂ ਨੂੰ ਭਾਂਡੇ ਮਾਂਜਣੇ ਪੈਣ, ਪਰ ਜਾਣਾ ਬਾਹਰ ਹੀ ਹੈ ਅਸੀਂ। ਤੇ ਉਹੀ ਗੁਰਜੀਤ ਦੇ ਨਾਲ ਹੋਇਆ, ਜਿਵੇਂ ਉਸਨੇ 12ਵੀਂ ਪਾਸ ਕੀਤੀ ਤੇ 12ਵੀਂ ਪਾਸ ਕਰਦੇ ਹੀ ਉਹ ਆਪਣੇ ਬਾਪੂ ਕੋਲ ਆਇਆ ਕਿ ਬਾਪੂ, ਹੁਣ ਮੈਂ 12ਵੀਂ ਦਾ ਪਾਸ ਕਰ ਲਈ, ਹੁਣ ਅੱਗੇ ਆਪਾਂ ਕਰਾਂਗੇ ਕੀ?
ਤਾਂ ਉਸਦਾ ਬਾਪੂ ਕਹਿਣ ਲੱਗਿਆ ਕਿ ਤੂੰ ਤਾਂ ਪੜ੍ਹਾਈ ਦੇ ਵਿੱਚ ਵੀ ਇੰਨਾ ਠੀਕ ਨਹੀਂ ਹੈ, ਠੀਕ ਠਾਕ ਜਿਹੇ ਹੈ, ਤੇ ਸਰਕਾਰੀ ਨੌਕਰੀ ਲੱਗਣ ਦੇ ਲਈ ਤਾਂ ਬਹੁਤ ਕੁਝ ਪੜ੍ਹਨਾ ਪੈਂਦਾ ਹੈ, ਬਹੁਤ ਤਿਆਰੀਆਂ ਕਰਨੀਆਂ ਪੈਂਦੀਆਂ, ਉਹ ਤੇਥੋਂ ਹੋਣੀਆਂ ਨਹੀਂ। ਇੱਕੋ ਇੱਕ ਇਲਾਜ ਹੈ, ਕੋਈ ਗੱਲ ਨਹੀਂ, ਆਪਾਂ ਔਖੇ ਸੌਖੇ ਸਾਰ ਲਵਾਂਗੇ, ਤੂੰ ਆਈਲੈਟਸ ਕਰ ਲਾ ਅਤੇ ਆਈਲੈਟਸ ਦੇ ਵਿੱਚੋਂ ਤੇਰੇ ਚੰਗੇ ਬੈਂਡ ਆ ਜਾਣਗੇ ਤਾਂ ਫਿਰ ਤੈਨੂੰ ਬਾਹਰ ਭੇਜ ਦੇਵਾਂਗੇ ਅਤੇ ਦੇਖ ਲੈ ਕੈਨੇਡਾ, ਅਮਰੀਕਾ ਜਿੱਥੋਂ ਦਾ ਵੀ ਵੀਜ਼ਾ ਆਉਂਦਾ ਹੈ ਤਾਂ ਉੱਥੇ ਚਲਾ ਜਾਈਂ, ਉੱਥੇ ਜਾ ਕੇ ਆਪਦਾ ਕੰਮਕਾਰ ਕਰ ਲਵੀਂ, ਨਾਲੇ ਆਪਣੇ ਘਰ ਦੇ ਜੋ ਹਾਲਾਤ ਨੇ ਉਹ ਠੀਕ ਹੋ ਜਾਣਗੇ। ਬਾਕੀ ਇੱਥੇ ਨੌਕਰੀਆਂ ਤੁਹਾਡੇ ਵਰਗਿਆਂ ਨੂੰ ਮਿਲਦੀਆਂ ਤਾਂ ਹੈ ਨਹੀਂ, ਤੁਹਾਨੂੰ ਜਾਣਾ ਤਾਂ ਬਾਹਰ ਹੀ ਪਵੇਗਾ। ਉਸ ਤੋਂ ਬਾਅਦ ਕੀ ਹੋਇਆ, ਉਸਨੇ ਆਈਲੈਟਸ ਦੇ ਲਈ ਐਡਮਿਸ਼ਨ ਲੈ ਲਿਆ। ਆਈਲੈਟਸ ਕਲਾਸ ਦੇ ਵਿੱਚ ਜਾਇਆ ਕਰੇ ਅਤੇ ਉਸ ਤੋਂ ਬਾਅਦ ਉਸਨੇ ਆਈਲੈਟਸ ਦਾ ਪੇਪਰ ਦਿੱਤਾ ਤੇ ਉਸ ਦੇ ਵਿੱਚ ਵੀ ਕੋਈ ਖਾਸ ਬੈਂਡ ਉਸਦੇ ਨਹੀਂ ਆਏ। ਉਸ ਦਾ ਪਿਤਾ ਫਿਰ ਫਿਰ ਨਿਰਾਸ਼ ਹੋ ਗਿਆ ਕਿ ਅਸੀਂ ਤਾਂ ਇੰਨੇ ਪੈਸੇ ਪੱਟ ਕੇ ਤੈਨੂੰ ਆਈਲੈਟਸ ਕਰਵਾਈ ਹੈ ਤੇ ਆਈਲੈਟਸ ਦੇ ਵਿੱਚ ਵੀ ਤੇਰੇ ਬੈਂਡ ਨਹੀਂ ਆਏ। ਤੇ ਉਸ ਤੋਂ ਬਾਅਦ ਉਸਨੇ ਦੁਬਾਰਾ ਫਿਰ ਆਈਲੈਟਸ ਦਾ ਪੇਪਰ ਦਿੱਤਾ ਤੇ ਦੁਬਾਰਾ ਫਿਰ ਆਈਲੈਟਸ ਦੇ ਵਿੱਚ ਢੰਗ ਦੇ ਬੈਂਡ ਨਹੀਂ ਆਏ, ਜਿਸ ਦੇ ਚੱਲਦੇ ਉਸ ਨੂੰ ਕੋਈ ਵੀਜ਼ਾ ਵਗੈਰਾ ਨਹੀਂ ਮਿਲਿਆ। ਉਸ ਤੋਂ ਬਾਅਦ ਉਸਦੇ ਪਿਤਾ ਨੇ ਕਿਹਾ ਕਿ ਹੁਣ ਕੀ ਕਰੀਏ ਤੇਰਾ? ਤੇ ਗੁਰਜੀਤ ਇਹ ਕਹਿਣ ਲੱਗਿਆ ਕਿ ਪਾਪਾ, ਮੇਰੇ ਕੋਲ ਇੱਕ ਆਈਡੀਆ ਹੈਗਾ। ਬਹੁਤ ਸਾਰੇ ਲੋਕ ਡੰਕੀ ਲਾ ਕੇ ਜੋ ਕਿ ਅਮਰੀਕਾ ਚਲੇ ਜਾਂਦੇ ਨੇ ਮੈਕਸੀਕੋ ਦੀ ਕੰਧ ਟੱਪ ਕੇ, ਉਹਦੇ ਨਾਲ ਆਪਣਾ ਖਰਚਾ ਵੀ ਘੱਟ ਲੱਗੂਗਾ ਤੇ ਨਾਲੇ ਮੈਂ ਅਮਰੀਕਾ ਵੀ ਚਲਾ ਜਾਊਂਗਾ। ਤਾਂ ਡੰਕੀ ਦਾ ਮਤਲਬ ਉਸ ਦਾ ਪਿਤਾ ਸਮਝਿਆ ਨਹੀਂ। ਉਸਨੇ ਕਿਹਾ ਕਿ ਪਾਪਾ, 2 ਨੰਬਰ ਦੇ ਵਿੱਚ ਬਾਹਰ ਜਾਂਦੇ ਨੇ ਲੋਕ, ਜੰਗਲਾਂ ਵਿੱਚ ਦੀ ਤੁਰ ਕੇ ਜਾਣਾ ਪੈਂਦਾ ਹੈ, ਕੋਈ ਗੱਲ ਨਹੀਂ, ਮਾੜੇ ਮੋਟੇ ਔਖੇ ਹੋ ਜਾਵਾਂਗੇ, ਨਾਲੇ ਆਪਣੇ ਪੈਸੇ ਘੱਟ ਲੱਗਣਗੇ। ਇੱਕ ਏਜੰਟ ਹੈਗਾ, ਉਹਦੇ ਨਾਲ ਆਪਾਂ ਮਿਲ ਆਉਂਦੇ ਹਾਂ। ਕਿਉਂਕਿ ਉਸਦੇ ਕੁਝ ਦੋਸਤਾਂ ਨੇ ਵੀ ਇਹੀ ਪਲਾਨਿੰਗ ਕੀਤੀ ਸੀ ਕਿ ਜੇਕਰ ਆਪਾਂ ਨੂੰ ਬੈਂਡ ਢੰਗ ਦੇ ਨਹੀਂ ਆਉਂਦੇ ਤਾਂ ਆਪਾਂ ਡੌਂਕੀ ਲਗਾ ਕੇ ਪਨਾਮਾ ਦੇ ਜੰਗਲਾਂ ਵਿੱਚ ਦੀ ਮੈਕਸੀਕੋ ਦੀ ਕੰਧ ਟੱਪ ਜਾਵਾਂਗੇ। ਤਾਂ ਦੋਸਤੋ, ਇੱਕ ਏਜੰਟ ਦੇ ਕੋਲ ਪਹੁੰਚ ਜਾਂਦੇ ਨੇ। ਉਸ ਦਾ ਪਿਤਾ ਕਹਿਣ ਲੱਗਾ ਕਿ ਪੁੱਤ, ਮੈਨੂੰ ਤਾਂ ਇਸ ਦੇ ਬਾਰੇ ਕੁਝ ਵੀ ਨਹੀਂ ਪਤਾ ਵੀ ਕੀ ਡੰਕੀ ਹੁੰਦਾ ਹੈ ਤੇ ਕਿਵੇਂ ਡੰਕੀ ਲੱਗਦਾ ਹੁੰਦਾ ਹੈ। ਤੁਹਾਨੂੰ ਜਿਵੇਂ ਚੰਗਾ ਲੱਗਦਾ ਹੈ, ਜਿਵੇਂ ਤੇਰੇ ਦੋਸਤਾਂ ਨੂੰ ਚੰਗਾ ਲੱਗਦਾ ਹੈ, ਉਹ ਵੀ ਤਾਂ ਜਾਣਗੇ ਸਾਰਿਆਂ ਨਾਲ ਹੀ ਆਪਾਂ, ਤੇ ਜਿਵੇਂ ਠੀਕ ਲੱਗਦਾ ਤੁਸੀਂ ਚਲੇ ਜਾਓ। ਤਾਂ ਉਸ ਤੋਂ ਬਾਅਦ ਕੀ ਹੋਇਆ, ਏਜੰਟ ਦੇ ਨਾਲ ਜੋ ਗੱਲਬਾਤ ਹੁੰਦੀ ਹੈ, ਏਜੰਟ ਕਹਿੰਦਾ ਮੈਂ 5 ਲੱਖ ਰੁਪਏ ਲਵਾਂਗਾ ਤੇ ਤੁਹਾਨੂੰ ਜੰਗਲ ਦੇ ਵਿੱਚ ਛੱਡ ਆਵਾਂਗਾ, ਉੱਥੋਂ ਤੁਹਾਨੂੰ ਪੈਦਲ ਜਾਣਾ ਪਵੇਗਾ। ਤਾਂ ਦੋਸਤੋ, ਪਨਾਮਾ ਦੇ ਜੰਗਲਾਂ ਦੇ ਵਿੱਚ ਉਹ ਏਜੰਟ ਛੱਡ ਆਉਂਦਾ ਹੈ ਗੁਰਜੀਤ ਤੇ ਉਸ ਦੇ ਨਾਲ ਉਸਦੇ 4 ਹੋਰ ਸਾਥੀਆਂ ਨੂੰ, ਜਿਨ੍ਹਾਂ ਨੇ ਅੱਖਾਂ ਦੇ ਵਿੱਚ ਸੁਪਨੇ ਸਜੋਏ ਹੁੰਦੇ ਨੇ ਕਿ ਅਸੀਂ ਅਮਰੀਕਾ ਜਾਣਾ ਹੈ। ਪਨਾਮਾ ਦੇ ਜੰਗਲ, ਜਿੱਥੇ ਕਿ ਇੰਨੇ ਗਹਿਰੇ ਜੰਗਲ, ਜਿੱਥੇ ਸੱਪ, ਜੰਗਲੀ ਜਾਨਵਰ ਅਤੇ ਹੋਰ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਖਾਣ ਪੀਣ ਨੂੰ ਕੁਛ ਵੀ ਨਹੀਂ। ਉਸ ਏਜੰਟ ਨੇ ਇੱਕ ਇੱਕ ਪੈਕਟ ਬ੍ਰੈਡਾਂ ਦਾ ਅਤੇ ਇੱਕ ਇੱਕ ਪਾਣੀ ਦੀ ਬੋਤਲ ਦੇ ਕੇ ਉਹਨਾਂ ਨੂੰ ਤੋਰ ਦਿੱਤਾ। ਆਖਿਆ ਸਿੱਧਾ ਸਿੱਧਾ ਨੱਕ ਦੀ ਸੀ ਚਲੇ ਜਾਇਓ, ਅੱਗੇ ਤੁਹਾਨੂੰ ਇੱਕ ਹੋਰ ਬੰਦਾ ਮਿਲ ਜਾਵੇਗਾ, ਉਹ ਤੁਹਾਨੂੰ ਅੱਗੇ ਦਾ ਰਸਤਾ ਦਿਖਾ ਦੇਵੇਗਾ। ਜੀ ਹਾਂ, ਉਹ ਜੰਗਲ ਦੇ ਵਿੱਚ ਤੁਰੇ ਜਾਂਦੇ ਨੇ, ਤੁਰਦਿਆਂ ਤੁਰਦਿਆਂ 2 ਦਿਨ ਬੀਤ ਜਾਂਦੇ ਨੇ ਤੇ 2 ਦਿਨਾਂ ਬਾਅਦ ਅੱਗੇ ਇੱਕ ਝੋਪੜੀ ਦੇ ਵਿੱਚ ਉਹਨਾਂ ਨੂੰ ਇੱਕ ਕਾਲਾ ਅੰਗਰੇਜ਼ ਮਿਲ ਜਾਂਦਾ ਹੈ। ਕਾਲਾ ਅੰਗਰੇਜ਼ ਉਹਨਾਂ ਨੂੰ ਅੱਗੇ ਦਾ ਰਸਤਾ ਦਿਖਾ ਦਿੰਦਾ ਹੈ, ਜੋ ਕਿ ਇੱਕ ਸਮੁੰਦਰ ਦੇ ਰਾਹੀਂ ਪਾਰ ਕਰਨਾ ਸੀ। ਇੱਕ ਸਮੁੰਦਰ ਪਾਰ ਕਰਨਾ ਸੀ ਕਿਸ਼ਤੀ ਦੇ ਵਿੱਚ ਬੈਠ ਕੇ। ਤਾਂ ਇਸ ਦੌਰਾਨ ਕੀ ਹੁੰਦਾ ਹੈ ਕਿ ਜਿਵੇਂ ਹੀ ਕਿਸ਼ਤੀ ਪਾਰ ਹੁੰਦੀ ਹੈ ਤਾਂ ਉੱਥੇ ਬਹੁਤ ਜ਼ਿਆਦਾ ਤੂਫਾਨ ਆ ਜਾਂਦਾ ਹੈ। ਤੂਫਾਨ ਆਉਂਦੇ ਆਉਂਦੇ ਉਹ ਕਿਸ਼ਤੀ ਜੋ ਕਿ ਡਗਮਗਾਉਣ ਲੱਗ ਜਾਂਦੀ ਹੈ ਅਤੇ ਬਹੁਤ ਸਾਰੇ ਲੋਕ ਇੱਧਰ ਉੱਧਰ ਹੋ ਜਾਂਦੇ ਨੇ, ਅਫਰਾ ਤਫਰੀ ਮਚ ਜਾਂਦੀ ਹੈ।
ਅਫਰਾ ਤਫਰੀ ਦੌਰਾਨ ਜੋ ਗੁਰਜੀਤ ਹੈ, ਉਹ ਆਪਣੇ ਸਾਥੀਆਂ ਦੇ ਕੋਲੋਂ ਗਾਇਬ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦੇ ਸਾਥੀਆਂ ਨੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਗੁਰਜੀਤ ਉਹਨਾਂ ਨੂੰ ਨਹੀਂ ਮਿਲਿਆ, ਕਿਉਂਕਿ ਉੱਥੇ ਕੋਈ ਨੈਟਵਰਕ ਵੀ ਨਹੀਂ ਸੀ, ਫੋਨ ਵਗੈਰਾ ਸਭ ਉੱਥੇ ਜਮ੍ਹਾਂ ਹੋ ਗਏ ਸੀ। ਤਾਂ ਹੁਣ ਉਹ ਕੀ ਕਰਨ, ਨਾ ਉਹਨਾਂ ਨੂੰ ਅੱਗੇ ਦਾ ਰਸਤਾ ਮਿਲ ਰਿਹਾ ਸੀ, ਨਾ ਉਹਨਾਂ ਨੂੰ ਪਿੱਛੇ ਦਾ ਰਸਤਾ ਮਿਲ ਰਿਹਾ ਸੀ। ਜਿਵੇਂ ਹੀ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਗੁਰਜੀਤ ਜੋ ਕਿ ਗਾਇਬ ਹੋ ਗਿਆ ਹੈ, ਤਾਂ ਉਹਨਾਂ ਨੂੰ ਬਹੁਤ ਡਰ ਲੱਗਣ ਲੱਗਿਆ ਤੇ ਉਸੇ ਰਸਤੇ ਉਹ ਵਾਪਸ ਆਉਣ ਲੱਗੇ। ਤਾਂ ਰਸਤੇ ਦੇ ਵਿੱਚ ਇੱਕ ਝੋਪੜੀ ਦੇ ਕੋਲ ਉਹ ਬੈਠ ਗਏ, ਜਿੱਥੇ ਕਿ ਇੱਕ ਕਾਲਾ ਅੰਗਰੇਜ਼ ਰਹਿੰਦਾ ਹੁੰਦਾ ਸੀ, ਜੋ ਕਿ ਅੱਗੇ ਦਾ ਰਸਤਾ ਦਿਖਾਉਂਦਾ ਸੀ। ਉਹਨਾਂ ਵਿੱਚੋਂ ਇੱਕ ਲੜਕੇ ਨੂੰ ਅੰਗਰੇਜ਼ੀ ਬੋਲਣੀ ਆਉਂਦੀ ਸੀ ਤੇ ਉਸ ਕਾਲੇ ਅੰਗਰੇਜ਼ ਦੇ ਨਾਲ ਗੱਲਬਾਤ ਕਰਨ ਲੱਗਿਆ ਤੇ ਕਾਲਾ ਅੰਗਰੇਜ਼ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਹਿ ਰਿਹਾ ਸੀ ਕਿ ਇੱਥੇ ਜੋ ਵੀ ਕੋਈ ਆਉਂਦਾ ਹੈ, ਉਹ ਵਾਪਸ ਨਹੀਂ ਮੁੜ ਕੇ ਜਾਂਦਾ, ਕਿਉਂਕਿ ਜੇਕਰ ਕੋਈ ਮੈਕਸੀਕੋ ਦੀ ਕੰਧ ਟੱਪ ਜਾਵੇ, ਉਹ ਤਾਂ ਅਮਰੀਕਾ ਦੇ ਵਿੱਚ ਪਹੁੰਚ ਜਾਵੇਗਾ ਤੇ ਇਸ ਜੰਗਲ ਦੇ ਵਿੱਚ ਜੇ ਕੋਈ ਗਾਇਬ ਹੋ ਗਿਆ, ਉਹ ਦੁਬਾਰਾ ਵਾਪਸ ਨਹੀਂ ਮਿਲੇਗਾ। ਗੁਰਜੀਤ ਜੋ ਕਿ ਉਹਨਾਂ ਤੋਂ ਗਾਇਬ ਹੋ ਚੁੱਕਿਆ ਸੀ ਤੇ ਉਹਨਾਂ ਦੇ ਸਾਥੀਆਂ ਨੇ ਬਹੁਤ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਲੱਭਿਆ। ਉਸ ਤੋਂ ਬਾਅਦ ਉਹਨਾਂ ਨੇ ਜੰਗਲ ਦੇ ਵਿੱਚ ਭਾਲ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਇੱਕ ਲਾਸ਼ ਮਿਲ ਗਈ। ਜੀ ਹਾਂ, ਉਸ ਤੋਂ ਬਾਅਦ ਇਹ ਸਭ ਕੁਝ ਦੇਖ ਕੇ ਉਹ ਡਰ ਗਏ ਅਤੇ ਉਹਨਾਂ ਨੇ ਗੱਲਬਾਤ ਵੀ ਕੀਤੀ ਉਸ ਕਾਲੇ ਅੰਗਰੇਜ਼ ਦੇ ਨਾਲ ਕਿ ਏਜੰਟ ਦੇ ਨਾਲ ਗੱਲ ਕਰੋ, ਘੱਟੋ ਘੱਟ ਲਾਸ਼ ਤਾਂ ਉਹਨਾਂ ਦੇ ਮਾਤਾ-ਪਿਤਾ ਤੱਕ ਪਹੁੰਚਦੀ ਹੋ ਜਾਵੇ। ਤਾਂ ਉਸ ਤੋਂ ਬਾਅਦ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਉਹ ਲਾਸ਼ ਉਸ ਦੇ ਪਿੰਡ ਦੇ ਵਿੱਚ ਭੇਜੀ ਗਈ। ਤਾਂ ਉਸ ਤੋਂ ਬਾਅਦ ਮਾਪਿਆਂ ਦੇ ਉੱਪਰ ਤਾਂ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ। ਉਹਨਾਂ ਦਾ ਇਕੱਲਾ ਇਕਹਿਰਾ ਪੁੱਤ ਜੋ ਕਿ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ ਸੀ। ਉਹਨਾਂ ਨੇ ਬਹੁਤ ਸੁਪਨੇ ਦੇਖੇ ਸੀ ਕਿ ਸਾਡਾ ਪੁੱਤ ਇਸ ਘਰ ਦੇ ਮਾੜੇ ਹਾਲਾਤਾਂ ਨੂੰ ਠੀਕ ਕਰੇਗਾ, ਪਰ ਅੱਜ ਮਾੜੇ ਹਾਲਾਤ ਤਾਂ ਠੀਕ ਨਹੀਂ ਹੋਏ, ਬਲਕਿ ਘਰ ਦੇ ਹਾਲਾਤ ਹੋਰ ਜ਼ਿਆਦਾ ਮਾੜੇ ਹੋ ਗਏ। ਜੀ ਹਾਂ, ਉਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਉਸ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ ਤੇ ਪਰ ਅੱਜ ਇੰਨੇ ਸਾਲਾਂ ਬਾਅਦ ਜੋ ਕਿ ਗੁਰਜੀਤ ਵਾਪਸ ਕਰੋੜਪਤੀ ਬਣ ਕੇ ਆ ਗਿਆ ਤੇ ਆਪਣੇ ਮਾਤਾ-ਪਿਤਾ ਦੀਆਂ ਅੱਖਾਂ ਦੇ ਸਾਹਮਣੇ ਖੜ੍ਹਾ ਹੈ। ਤਾਂ ਉਸ ਤੋਂ ਬਾਅਦ ਉਸ ਦੇ ਉਹ ਦੋਸਤ ਵੀ ਜੋ ਕਿ ਵਾਪਸ ਪਰਤ ਆਏ ਸੀ, ਉਹ ਨਹੀਂ ਅਮਰੀਕਾ ਗਏ ਅਤੇ ਉਹ ਡਰ ਚੁੱਕੇ ਸੀ ਕਿ ਹੁਣ ਅਸੀਂ ਅਗਾਂਹ ਕਿਵੇਂ ਵਧੀਏ, ਕਿਉਂਕਿ ਉਹਨਾਂ ਦਾ ਸਾਥੀ ਹੀ ਰਸਤੇ ਦੇ ਵਿੱਚੋਂ ਗਾਇਬ ਹੋ ਗਿਆ ਸੀ। ਤੇ ਜਿਵੇਂ ਉਹਨਾਂ ਨੇ ਗੁਰਜੀਤ ਨੂੰ ਸਾਹਮਣੇ ਦੇਖਿਆ ਤਾਂ ਪੁੱਛਣ ਲੱਗੇ ਕਿ ਤੂੰ ਗਿਆ ਕਿੱਥੇ ਸੀ? ਤਾਂ ਉਸ ਤੋਂ ਬਾਅਦ ਉਹ ਕਹੇ ਕਿ ਤੂਫਾਨ ਜਦੋਂ ਆਇਆ ਤਾਂ ਕਿਸ਼ਤੀ ਮੈਨੂੰ ਰੋੜ੍ਹ ਕੇ ਪਰਲੇ ਪਾਸੇ ਲੈ ਗਈ। ਮੈਂ ਬਿਲਕੁਲ ਭੁੱਖੜ ਭਾਣਾ ਕਈ ਦਿਨ ਉੱਥੇ ਤੁਰਦਾ ਫਿਰਿਆ ਤਾਂ ਉੱਥੇ ਮੈਨੂੰ ਇੱਕ ਗਰੁੱਪ ਮਿਲ ਗਿਆ, ਜੋ ਕਿ ਅੱਗੇ ਉਹਨਾਂ ਨੇ ਵੀ ਮੈਕਸੀਕੋ ਦੀ ਕੰਧ ਟੱਪਣੀ ਸੀ। ਤਾਂ ਉਹਨਾਂ ਦੇ ਨਾਲ ਮੈਂ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ ਪਹੁੰਚ ਗਿਆ। ਉੱਥੇ ਜਾ ਕੇ ਮੈਨੂੰ ਅਮਰੀਕਾ ਦੀ ਜੋ ਪੁਲਿਸ ਹੈ, ਉਸਨੇ ਗ੍ਰਿਫਤਾਰ ਵੀ ਕਰ ਲਿਆ, ਪਰ ਬਾਅਦ ਦੇ ਵਿੱਚ ਜਿਵੇਂ ਉਹਨਾਂ ਨੇ ਮੈਨੂੰ ਛੱਡਿਆ ਤਾਂ ਉਸ ਤੋਂ ਬਾਅਦ ਮੈਂ ਛੋਟੀ-ਮੋਟੀ ਨੌਕਰੀ ਜੁਆਇਨ ਕਰ ਲਈ ਅਤੇ ਉਸ ਤੋਂ ਬਾਅਦ ਹੌਲੀ-ਹੌਲੀ ਮੈਂ ਮਿਹਨਤ ਕਰਦਾ ਰਿਹਾ ਅਤੇ ਮਿਹਨਤ ਕਰਦੇ ਕਰਦੇ ਅੱਜ ਮੈਂ ਇੰਨਾ ਪੈਸਾ ਕਮਾ ਲਿਆ ਕਿ ਅੱਜ ਮੈਂ ਇਹ ਸੋਚਿਆ ਕਿ ਹੁਣ ਮੈਂ ਵਾਪਸ ਆਪਣੇ ਪਿੰਡ ਜਾਵਾਂਗਾ ਅਤੇ ਆਪਣੇ ਮਾਤਾ-ਪਿਤਾ ਦੇ ਕੋਲ ਹੀ ਰਹਾਂਗਾ। ਤਾਂ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਦੋਸਤੋ ਕਿਸੇ ਨਵੀਂ ਕਹਾਣੀ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ। ਧੰਨਵਾਦ।